ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬੋਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਦੋਸਤੋ, ਤੁਹਾਨੂੰ ਅੱਜ ਆਪਾਂ ਸ਼ੌਂਕ ਕਰਾਉਂਦੇ ਆ ਤੇ ਦਾਣਾ ਪਾਣੀ ਇਹਨਾਂ ਨੂੰ ਮਤਲਬ ਕਿ ਤਕਰੀਬਨ ਪਾਉਣ ਲੱਗੇ ਹਾਂ। ਮੰਨਾ ਵੀਰ ਦਾਣਾ ਲੈ ਕੇ ਆਉਂਦੇ ਆ ਵਾ ਤੇ ਮੈਂ ਚਲੋ ਦੋਵਾਂ ਚੌਵਾਂ ਦਾ ਕਬੂਤਰਾਂ ਦਾ ਵੀਰਾਂ ਨੂੰ ਸ਼ੌਂਕ ਕਰਾਉਂਦੇ ਆ। ਲਓ ਜੀ, ਮੰਨਾ ਵੀਰ ਇੱਕ ਕਬੂਤਰ ਲੈ ਕੇ ਆਇਆ ਵਾ। ਸੋ ਅੱਜ ਕਾਫੀ ਜ਼ਿਆਦੀਆਂ ਸ਼ੀਲਡਾਂ ਵੀ ਸੀ ਤੇ ਅੱਜ ਜਿਹੜੀ ਦੋਸਤੋ ਮੱਸਿਆ ਵੀ ਸੀ ਤੇ ਮੱਸਿਆ ਦੇ ਕਰਕੇ ਆਪਾਂ ਜਿਹੜਾ ਵਾ ਗੁਰਦੁਆਰਾ ਸਾਹਿਬ ਗਏ ਮੱਥਾ ਟੇਕਣ ਵਾਸਤੇ ਤੇ ਜਿਹੜਾ ਕਬੂਤਰ ਕੋਈ ਨਹੀਂ ਲਿਆਂਦਾ ਤੇ ਮੈਂ ਚਲੋ ਅੱਜ ਭਰਾਵਾਂ ਨੂੰ ਸ਼ੌਂਕ ਹੀ ਕਰਾਉਂਦੇ, 3-4 ਦਿਨ ਹੋ ਗਏ ਆ। ਤੇ ਆਹ ਜਿਹੜਾ ਇੱਕ ਬਰੀਡਰ ਕਬੂਤਰ ਹੈਗਾ ਵਾ, ਤੁਹਾਨੂੰ ਇਹਦਾ ਵੀ ਮੰਨਾ ਵੀ ਸ਼ੌਂਕ ਕਰਾਉਂਦਾ ਵਾ ਮੰਨੇ ਵੀਰ। ਲਓ ਜੀ, ਝਾੜੇ ਪਿਆ ਬਾਕੀ ਤੇ ਇਹ ਫਿਰੋਜ਼ਪੁਰੀ ਟੱਚ ਜੋ ਕਬੂਤਰ ਬਣਿਆ ਜੇ ਗੋਲਡਨ ਤੇ ਫਿਰੋਜ਼ਪੁਰੀਆਂ ਜੋ। ਤੇ ਥੱਲੇ ਕਰੋ। ਆ ਲਓ ਜੀ, ਸ਼ੌਂਕ ਕਰੋ ਜੀ ਅੱਖ ਦਾ। ਲਓ ਜੀ, ਕਲੀਅਰ ਹੋ ਗਈ ਜੀ ਬਿਲਕੁਲ ਜੀ। ਫਿਰੋਜ਼ਪੁਰੀ ਤੇ ਗੋਲਡਨ ਕਰਾਸ ਦਾ ਕਬੂਤਰ ਬਣਿਆ ਇਹ ਦੋਸਤੋ। ਇਹ ਲਓ ਜੀ, ਮੰਨੇ ਵੀਰ ਨੇ ਬਰੀਡਰ ਕਬੂਤਰ ਜਿਹੜਾ ਆਪਣਾ ਬਰੀਡਰ ਕਬੂਤਰ ਆ, ਉਹਨਾਂ ਦੇ ਵਿੱਚੋਂ ਜਿਹੜਾ ਲਿਆਂਦਾ ਇੱਕ ਕਬੂਤਰ, ਠੀਕ ਹੈ। ਤੇ ਤੁਹਾਨੂੰ ਇਹਦੇ ਨਾਲ ਜਿਹੜੀ ਫੀਮੇਲ ਲੱਗੀ ਆ ਤੇ ਆਪਣੀ ਘਰ ਦੀ ਪੱਠੀ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਤੇ ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ। ਆ ਲਓ ਜੀ, ਪਰ ਦਾ ਸ਼ੌਂਕ ਕਰੋ। ਲਓ ਜੀ, ਕੁੰਦਾ ਵੇਖ ਲਓ, ਪਰ ਕੁੰਦਾ ਆ ਵੀਰਾਂ ਭਰਾਵਾਂ ਵਾਸਤੇ ਜਿਹੜਾ ਵਾ ਬਿਲਕੁਲ ਹੀ ਜਿਹੜਾ ਵਾ ਮੁਕੰਮਲ ਆਪਾਂ ਜਿਹੜਾ ਸ਼ੌਂਕ ਕਰਾਈਦਾ। ਆ ਲਓ ਜੀ, ਤੇ ਆਪਣੇ ਚਾਹਣ ਵਾਲੇ ਭਰਾ ਜੀ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ, ਤੇ ਜਿਹੜੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ। ਤੇ ਆਹ ਕਬੂਤਰ ਹੈਗਾ ਵਾ, ਬਰੀਡਰ ਕਬੂਤਰ ਆ, ਤੇ ਮੈਂ ਚਲੋ ਭਰਾਵਾਂ ਨੂੰ ਜਿਹੜਾ ਜੇ ਸ਼ੌਂਕ ਕਰਾਉਂਦੇ। ਬਾਕੀ ਜਿਹੜਾ ਵਾ ਪਰ ਵਗੈਰਾ ਜਿਹੜਾ ਕਬੂਤਰ ਝਾੜਦੇ ਪਏ ਆ ਤੇ ਬਾਕੀ ਜਿਹੜਾ ਇਹਦੇ ਨਾਲ ਮਾਦੀ ਲੱਗੀ ਉਹਦਾ ਤੁਹਾਨੂੰ ਸ਼ੌਂਕ ਕਰਾਉਂਦੇ, ਫੀਮੇਲ ਆਪਣੀ ਪੱਠੀ ਯੰਗ ਘਰ ਦੀ। ਲਓ ਜੀ, ਨਾਲ ਆ ਘਰ ਦੀ ਪੱਠੀ ਆਪਣੀ ਇਹ ਲੱਗੀ ਜੇ। ਤੇ ਆਪਣੇ ਚਾਹਣ ਵਾਲੇ ਭਰਾ ਸੰਜੀਵ ਚੌਹਾਨ ਜੀ, ਹੁੰਦਲ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਕਾਲਾ ਜੱਟ ਜੀ, ਗੁੱਡੂ ਭਾਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ, ਆ ਚੰਗੀ ਤਰ੍ਹਾਂ ਫੜਿਓ, ਮੈਂ ਕਲੀਅਰ ਅੱਖ ਕਰਾਂ ਜੀ। ਤੇ ਆਪਣੇ ਜਸਵਿੰਦਰ ਭਾਜੀ, ਉਹਨਾਂ ਦਾ ਧੰਨਵਾਦ। ਮਨਜੀਤ ਸਿੰਘ ਜੀ ਫੌਜੀ ਸਾਹਿਬ, ਡਾਕਟਰ ਬਿਕਰਮਜੀਤ ਸਿੰਘ ਜੀ ਉਸਤਾਦ ਆਪਣੇ ਕੋਟਲੀ ਗੁਜਰਾਂਵਾਲੇ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ, ਉਸਤਾਦ ਕੱਲੂ ਮਾਲ ਜੀ, ਆਪਣਾ ਜੋਬਨ ਵੀਰ ਹੈ ਢੀਂਗਰਾ ਕਲੋਨੀ ਤੋਂ ਜੀ, ਆਕਾਸ਼ ਵੀਰ ਹੈ ਜੀ, ਉਹਦਾ ਵੀ ਧੰਨਵਾਦ ਹੈ ਜੀ। ਸੋ ਆਪਣੇ ਗੁਰਪ੍ਰੀਤ ਭਾਜੀ ਜਿਹੜੇ ਆ ਡਰਾਈਵਰ ਸਾਹਿਬ ਬਾਹਰ ਇਸ ਟਾਈਮ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਆਪਾਂ ਨੂੰ ਹਰੇਕ ਵੀਡੀਓ 'ਚ ਕਮੈਂਟ ਕਰਦੇ ਨੇ। ਸੋ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਨੇ, ਸਾਰੇ ਭਰਾਵਾਂ ਦਾ ਧੰਨਵਾਦ ਆ। ਸੋ ਆਪਾਂ ਨੂੰ ਪਿਆਰ ਕਰਨ ਲਈ, ਸਤਿਕਾਰ ਕਰਨ ਲਈ ਆਪਣੇ ਗੁਰਦਾਸਪੁਰ ਤੋਂ ਭਾਜੀ ਆ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਵ ਬੁੱਟਰ ਸਾਹਿਬ ਜੀ। ਆ ਲਓ ਜੀ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਅੰਮ੍ਰਿਤਪਾਲ ਸਿੰਘ ਜੀ ਖੇਮਕਰਨ ਤੋਂ ਆ ਜੀ। ਸਤਿੰਦਰ ਬਾਜਵਾ ਸਾਹਿਬ ਜੀ, ਜੋਤ ਭਾਜੀ ਆਪਣੇ, ਠੀਕ ਹੈ। ਇਹ ਵੀ ਫੀਮੇਲ ਆ ਜਿਹੜੀ ਹੈ ਜੀ, ਆਪਣੇ ਘਰ ਦੀ ਪੱਠੀ ਆ। ਇਹ ਵੀ ਸੇਮ ਹੀ ਆਪਾਂ ਗੋਲਡਨ ਤੇ ਜਿਹੜੀ ਫਿਰੋਜ਼ਪੁਰੀਆਂ ਜੋ ਕਰਾਸ ਹੋ ਗਏ, ਇਹ ਜਿਹੜੀ ਪੱਠੀ ਤਿਆਰ ਹੋਈ ਹੈ, ਠੀਕ ਹੈ ਜੀ। ਤੇ ਉਸ ਟਾਈਮ ਜਿਹੜੀ ਲਕਵੇ ਝੋਲੇ 'ਚ ਜਾਣ ਕਾਰਨ ਇਹਨੂੰ ਆਪਾਂ ਫਿਰ ਉਡਾਇਆ ਨਹੀਂ ਸੀ, ਤੇ ਬਾਅਦ 'ਚ ਇਹਨੂੰ ਆਪਾਂ ਜਿਹੜਾ ਉਡਾਇਆ, ਉਹ ਜੋੜੇ ਹੀ ਸਿੱਧਾ ਲਾ ਤਾ, ਠੀਕ ਹੈ ਜੀ, ਕਿਉਂਕਿ ਇਹਨਾਂ ਦਾ ਰਿਜ਼ਲਟ ਆਪਣੇ ਕੋਲ ਹੈਗਾ ਵਾ। ਸੋ ਇਸ ਤੋਂ ਬਾਅਦ ਜਿਹੜਾ ਤੁਹਾਨੂੰ ਇੱਕ ਰਾਮਪੁਰੀ ਦਾ ਉਹਦਾ ਸ਼ੌਂਕ ਕਰਾਉਂਦੇ।
ਡੱਬ ਵਾਲੇ ਦਾ
ਲਓ ਜੀ, ਮੰਨਾ ਵੀਰ ਕਹਿੰਦਾ ਪਹਿਲਾਂ ਇੱਕ ਤੁਹਾਨੂੰ ਇਹਦਾ ਸ਼ੌਂਕ ਕਰਾ ਦਿੰਦੇ ਆ।
ਪਿਓ ਤੁਹਾਡਾ ਪੱਠਾ
ਇੱਕ ਆਹ ਜਿਹੜਾ ਡੱਬ ਵਾਲਾ ਕਬੂਤਰ ਆ, ਇਹ ਵੀ ਥੋੜ੍ਹਾ ਜਿਹਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਵੀ ਮੰਨੇ ਵੀਰ ਦੇ। ਆ ਲਓ ਜੀ, ਇਹ ਉਡਾ ਕੇ ਥੋੜ੍ਹਾ ਜਿਹਾ ਮੰਨੇ ਵੀਰ ਨੇ ਡੱਕ ਲਿਆ ਵਾ, ਜਾਂਦਾ ਸਿੱਧਾ ਅਸਮਾਨ ਨੂੰ, ਲਾਲ ਗਾੜੀ ਅੱਖ 'ਚ ਹੈਗਾ ਇਹ, ਪੱਕੀ ਅੱਖ ਦਾ ਵਾ ਦੋਸਤੋ, ਕੱਚੀ ਅੱਖ ਦਾ ਕਬੂਤਰ ਨਹੀਂ ਹੈਗਾ। ਆ ਲਓ ਜੀ, ਦੋਵੇਂ ਅੱਖਾਂ ਚੈੱਕ ਕਰ ਲਓ, ਠੀਕ ਹੈ ਜੀ। ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ,
ਉੱਡਣ ਵਾਲਾ ਪਰ
ਉੱਡਣ ਵਾਲਾ ਪਰ ਆ। ਆ ਲਓ ਜੀ, ਠੀਕ ਹੈ। ਫਿਰੋਜ਼ਪੁਰੀ ਵੇਖੋ ਕਿੰਨਾ ਪਰ ਵਿੱਚ ਆ ਰਿਹਾ, ਡੱਬ ਵਾਲਾ ਤੇ ਫਿਰੋਜ਼ਪੁਰੀ ਜਿਹੜਾ ਕਰਾਸ ਹੋ ਕੇ ਕਬੂਤਰ ਬਣੇ ਆ। ਕਿਉਂਕਿ ਇਸ ਟਾਈਮ ਜਿਹੜੇ ਵੀਰ ਹਰ ਕੋਈ ਫਿਰੋਜ਼ਪੁਰੀ ਫਿਰੋਜ਼ਪੁਰੀ, ਚਲੋ ਆਪਾਂ ਕਹਿ ਸਕਦੇ ਹਾਂ ਇਹਦੇ ਵਿੱਚ ਵੀ ਫਿਰੋਜ਼ਪੁਰੀ ਜਿਹੜਾ ਪਰ ਹੈਗਾ। ਆਪਣੇ ਆ ਜੀ ਮਾਨ ਪੀਜਨ ਕਸੂਰ ਵਾਲੇ, ਉਹਨਾਂ ਦਾ ਧੰਨਵਾਦ ਹੈ ਜੀ, YouTube 'ਤੇ ਉਹਨਾਂ ਦਾ ਚੈਨਲ ਹੈਗਾ। PB 35 ਵਾਲੇ ਜੀ, PB 02 ਵਾਲੇ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ।
ਆਪਾਂ ਉਡਾ ਕੇ ਕਾ ਬੰਨ ਲਿਆ ਸੀ।
ਆਹ ਥੋੜ੍ਹਾ ਇੱਕ ਸਾਈਡ ਵੱਜੀ ਆ, ਹਾਂਜੀ ਬੰਨੀ ਆ, ਅਤੇ ਥੋੜ੍ਹਾ ਜਿਹਾ ਇਹ ਵੀ ਆਪਣੇ ਕਬੂਤਰਾਂ ਨਾਲ ਜਿਹੜਾ ਵਾ ਥੋੜ੍ਹਾ ਬਹੁਤ ਟ੍ਰੇਨ ਇਹਨੂੰ ਕੀਤਾ ਵਾ। ਹੁਣ ਵੇਖਦੇ ਗਾਂਹ, ਫੇਰ ਤੁਹਾਨੂੰ ਅੱਖ ਦਾ ਸ਼ੌਂਕ ਕਰਾ ਦਿੰਦੇ। ਆਹ ਲਓ ਜੀ, ਇਹ ਆਹ ਦੇਖੋ ਜੀ, ਆਹ ਡੱਬ ਵਾਲਾ ਜੀ, ਠੀਕ ਹੈ ਜੀ। ਦੇਖੋ ਜੀ, ਕਾਲਾ ਡੱਬ ਵਾਲਾ। ਲਓ ਜੀ ਗੁਰਪ੍ਰੀਤ ਭਾਜੀ, ਆਹ ਇੱਕ ਹੈਗੀ ਜੀ ਫੀਮੇਲ ਜਿਹੜੀ ਤੁਹਾਨੂੰ ਆਪਾਂ ਕਹਿੰਦੇ ਪਏ ਹਾਂ, ਰਾਮਪੁਰੀ ਜੇ, ਜਿਹੜਾ ਤੁਸੀਂ ਆਪਣੇ ਕੋਲ ਰਾਮਪੁਰੀ ਪੱਠਾ ਲਿਆ ਉਹਦੇ ਨਾਲ ਤੁਸੀਂ ਲਾ ਸਕਦੇ ਜੇ। ਇਹ ਲਓ ਜੀ, ਆਹ ਹੈਗੀ ਜੀ, ਠੀਕ ਹੈ। ਇਹ ਵੀ ਲੱਗਦਾ ਜਿਵੇਂ ਟੈਡੀਆਂ 'ਚੋਂ ਨਾ ਵੇਖੋ ਕ੍ਰੋਸ ਹੋ ਕੇ ਬਣੀ ਆ। ਅਗਲੇ ਬੰਨੇ ਬੱਲਾ ਮੱਥਾ ਆ, ਇੱਧਰੋਂ ਵੀ ਚਿੱਟਾ, ਇੱਧਰੋਂ ਵੀ ਚਿੱਟਾ, ਦੇਖੋ, ਠੀਕ ਹੈ। ਤੁਹਾਨੂੰ ਇਹਦੇ ਪਰ ਦਾ ਹੀ ਸ਼ੌਂਕ ਕਰਾਉਂਦੇ, ਹੁਣ ਤੇ ਬੱਧੀ ਆ।